ਆਪੇ ਵਾਲੀ ਜੋ ਜੋ ਪਾਣੀ ਆਉਣਾ ਕੰਮ ਆ ਤੇ ਲੱਖ ਲੱਖ ਰੁਪਏ ਆ ਲਾਟੇ ਬਣੇ ਕੰਗਾ ਬਹੁਤ ਥਾੜੀ ਮਾਰੇ ਹਲਾਣਾ ਜਿੱਲੀ ਨੇ ਜੇਕਰ ਜਿਹੜਾ ਸਾਡੇ ਮਾਨਲਾ ਮਾਤਾ ਜੀ ਬੰਦਾ ਦੀ ਜਿਹੜਾ ਆਲਾ ਨੂੰ ਪੰਜਾਬ ਜੀ ਕਰੇ ਰੇਵਾਵਾ ਜੈ ਹਰ ਖਾਲਸਾ ਵਾਹ ਜਿੰਦਾਬਾਦ ਸਰਕਾਰ ਜਿੰਦਾਬਾਦ ਸਰਕਾਰ ਬਣੀ ਆ ਕਿੱਥੇ ਜਿੰਦਾਬਾਦ ਜਿੰਨੇ ਬੇਦੀ ਦਾ ਗੁਆਂ ਕਿਸਾਨ ਕਿ ਜਿਹੜਾ ਅੱਜ ਡੀਟੀ ਦਾ ਪਰਿਵਾਰ ਬਹੁਤ ਪੂਤਲਾ ਪੁੱਟੇ ਜਾ ਰਿਹਾ ਮੋਦੀ ਸਰਕਾਰ ਦਾ ਅਸੀਂ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਇਹ ਸੂਬਾ ਪ੍ਰਧਾਨ ਸਰਦਾਰ ਸੁਖ ਗਿੱਲ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੀਆਂ ਕਿਸਾਨ ਤੇ ਮਜ਼ਦੂਰ ਮਾਰੂ ਨੀਤੀਆਂ ਦੇ ਖਿਲਾਫ ਅੱਜ ਸੈਂਟਰ ਸਰਕਾਰ ਦੇ ਪੰਜਾਬ ਸਰਕਾਰ ਤੇ ਕੰਗਨਾਰ ਰਨੌਰ ਦਾ ਬੋਤਲਾ ਫੁੱਟਣਾ ਆਇਆ ਜੀ ਅਸੀਂ ਮੰਗਾ ਸਾਡੀਆਂ ਵੀ ਜਿਵੇਂ ਹੁਣ ਸਰਕਾਰ ਨੇ ਡੀਜ਼ਲ ਤੇ ਪੈਟਰੋਲ ਦਾ ਰੇਟ ਵਧਾਇਆ ਜੀ ਤੇ ਕੁਝ ਹੋ ਘਟ ਕੀਤਾ ਜਾਵੇ ਨੰਬਰ 2 ਸੀਜ਼ਨ ਆ ਗਿਆ ਸਬਜ਼ੀਆਂ ਦੀ ਬਜਾਈ ਸ਼ੁਰੂ ਹੋ ਗਈ ਆਲੂਆਂ ਦੀ ਡੀਪੀ ਖਾਂ ਤੱਕ ਛੜੀਆਂ ਨਹੀਂ ਪਹੁੰਚੀ ਦੇ ਕੋਈ ਪ੍ਰਾਈਵੇਟ ਦੁਕਾਨਾਂ ਤੇ ਪਹੁੰਚੀਏ ਤੇ ਮੰਨ ਲਓ 13500 ਰੁਪਏ ਦੇ ਡੀਏਪੀ ਦਾ ਬੈਗ ਹੈ ਤੇ ਨਾਲ 1000 ਰੁਪਏ ਦਾ ਸਮਾਨ ਧੱਕੇ ਨਾਲ ਕਿਸਾਨਾਂ ਨੂੰ ਵੇਚਿਆ ਜਾ ਰਿਹਾ ਕੋਈ ਨੈਨੋ ਯੂਰੀਆ ਦੇ ਰਿਹਾ ਕੋਈ ਹੋਰ ਗੰਦਪਿਲ ਕਿਸਾਨਾਂ ਨੂੰ ਦੇਈ ਜਾ ਰਹੇ ਆ ਜਿਸ ਨਾਲ ਕਿਸਾਨਾਂ ਦੀ ਆਰਥਿਕ ਹਾਲਾਤ ਅੱਗੇ ਮੜੇ ਆ ਤੇ ਹੁਣ ਦੇਖੋ ਜੀ ਹੋਰ ਨਾਲ ਇਸ ਤਰ੍ਹਾਂ ਦਾ ਮੰਨ ਲਓ ਕੋਈ 2 ਨੰਬਰ ਦਾ ਸਮਾਨ ਜਾਊਗਾ ਤਾਂ ਕਿਸਾਨਾਂ ਦੇ ਹਾਲਾਤ ਕਿੱਧਰ ਨੂੰ ਜਾਣਗੇ 50 50 ਬੰਦੇ ਇੱਕ ਸਾਡਾ ਮੁੱਦਾ ਜੀ ਪੰਜਾਬ ਦੇ ਪਾਣੀਆਂ ਦਾ ਪੰਜਾਬ ਦੇ ਪਾਣੀ ਦੂਸ਼ਿਤ ਹੋ ਰਹੇ ਆ ਤੇ ਸਾਡਾ ਦਰਿਆਈ ਪਾਣੀ ਪੰਜਾਬ ਤੋਂ ਬਾਹਰ ਭੇਜਿਆ ਜਾ ਰਿਹਾ ਤੇ ਨੰਬਰ 3 ਜਿਹੜਾ ਹੁਣ ਮੰਨ ਲਓ ਵੀ ਐਮਰਜੈਂਸੀ ਫਿਲਮ ਆਈ ਕੰਗਨਾਰ ਨਾਉਂ ਦੀ ਜਿਹਦੇ ਵਿੱਚ ਸਿੱਖਾਂ ਦੇ ਸਿੱਖਾਂ ਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਸਿੱਖਾਂ ਨੂੰ ਇੱਕ دہشتਗਰ ਬਣਾ ਕੇ ਪੇਚ ਕੀਤਾ ਜਾ ਰਿਹਾ ਤੇ ਸਾਡੀ ਸੈਂਟਰ ਸਰਕਾਰ ਨੂੰ ਮੰਗੇ ਮੋਦੀ ਸਰਕਾਰ ਨੂੰ ਵੀ ਇਹਨੂੰ ਨੱਥ ਪਾਈ ਜਾਵੇ ਅੱਜ ਕਿੱਦਾਂ ਰੋਜ਼ਗਾਰ ਕਰ ਰਹੇ ਤੁਸੀਂ ਹਾਂਜੀ ਅੱਜ ਕਿੱਦਾਂ ਰੋਜ਼ਗਾਰ ਕਰ ਰਹੇ ਅਸੀਂ ਪੁਤਲਾ ਫੂਕ ਕੇ ਕਰ ਰਹੇ ਜੀ ਸੈਂਟਰ ਸਰਕਾਰ ਦਾ ਪੰਜਾਬ ਸਰਕਾਰ ਦਾ ਕੰਗਣਾ ਦਾ ਪੁਤਲਾ ਫੂਕ ਕੇ ਅਸੀਂ ਇਹਦਾ ਰੋਸ ਜ਼ਾਹਰ ਕਰ ਰਹੇ ਹਾਂ ਜੀ